ਰੱਬ ਦੀ ਮਰਜ਼ੀ। ਇੱਕ ਵਾਰ ਬੱਚਾ ਆਪਣੀ ਮਾਂ ਨਾਲ ਦੁਕਾਨ ਦੇ ਉੱਤੇ ਖਰੀਦਦਾਰੀ ਕਰਨ ਲਈ ਗਿਆ ਸੀ ਤੇ ਦੁਕਾਨਦਾਰ ਨੇ ਉਸ ਨੂੰ ਬੜੀ ਮਾਸੂਮੀਅਤ ਦੇਖ ਕੇ ਉਹਦੇ ਵੱਲ ਉਸ ਨੂੰ ਪੁੱਛਿਆ ਕਿ ਬੇਟਾ, ਤੂੰ ਕੀ ਲੈਣਾ? ਤੇ ਉਹਨੇ ਆਪਦੇ ਡੱਬਿਆਂ, ਦੁਕਾਨ ਦੇ ਡੱਬਿਆਂ ਦੇ ਅੰਦਰ ਖੋਲ੍ਹ ਕੇ ਉਹਨੂੰ ਟੋਫੀਆਂ ਦਿੰਦਾ ਸੀ ਤੇ ਉਹਨੇ ਮਨ੍ਹਾ ਕਰ ਦਿੱਤਾ। ਤੇ ਇਸ ਦੇ ਬਾਵਜੂਦ ਉਸ ਦੁਕਾਨਦਾਰ ਤੇ ਉਸ ਦੀ ਮਾਂ ਨੇ ਉਸ ਤੋਂ ਬਹੁਤ ਕਿਹਾ ਕਿ ਪਰ ਉਹ ਮਨ੍ਹਾ ਹੀ ਕਰ ਦਿੰਦਾ ਸੀ। ਤੇ ਹਾਰ ਕੇ ਦੁਕਾਨਦਾਰ ਨੇ ਖੁਦ ਹੀ ਆਪਣੇ ਹੱਥਾਂ ਤੋਂ ਉਹਨੂੰ ਵਾਹਵਾ ਸਾਰੇ ਟੋਫੀ ਕੱਢ ਕੇ ਦੇ ਦਿੱਤੀ ਤੇ ਆਪਦੇ ਹੱਥ ਨਾਲ ਕੱਢ ਕੇ ਦਿੱਤੀ। ਤੇ ਫਿਰ ਬਾਅਦ ਵਿੱਚ ਉਹ ਘਰੇ ਗਏ ਮਾਂ ਤੇ ਪੁੱਤ, ਤੇ ਬੱਚੇ ਨੂੰ ਲੈ ਕੇ ਚਲ ਗਈ ਉਹਦੀ ਮਾਂ। ਤੇ ਫਿਰ ਵਾਪਸ ਆਉਂਦਿਆਂ ਉਸ ਦੀ ਮਾਂ ਨੇ ਪੁੱਛਿਆ ਕਿ ਜਦੋਂ ਅੰਕਲ ਤੇਰੇ ਸਾਹਮਣੇ ਡੱਬਾ ਖੋਲ੍ਹ ਕੇ ਟੋਫੀਆਂ ਦੇ ਰਿਹਾ ਸੀ ਤਾਂ ਤੂੰ ਨਹੀਂ ਲਈਆਂ, ਪਰ ਜਦੋਂ ਉਹਨਾਂ ਨੇ ਆਪਣੇ ਹੱਥਾਂ ਨਾਲ ਤੈਨੂੰ ਟੋਫੀਆਂ ਦਿੱਤੀਆਂ ਤਾਂ ਤੂੰ ਲੈ ਲਈ, ਇਹੋ ਜਿਹਾ ਕਿਉਂ? ਤਾਂ ਉਸ ਬੱਚੇ ਨੇ ਬੜਾ ਖੂਬਸੂਰਤੀ ਜਵਾਬ ਦਿੱਤਾ ਕਿ ਮਾਂ, ਮੇਰੇ ਹੱਥ ਛੋਟੇ ਛੋਟੇ ਹਨ, ਜੋ ਮੈਂ ਟੋਫੀਆਂ ਲਾਂਦਾ ਤਾਂ 2-3 ਹੀ ਟੋਫੀਆਂ ਆਉਂਦੀਆਂ, ਜਦੋਂ ਕਿ ਅੰਕਲ ਦੇ ਹੱਥ ਵੱਡੇ ਵੱਡੇ ਸੀ ਤਾਂ ਉਸਨੇ ਜ਼ਿਆਦਾ ਟੋਫੀਆਂ ਲਾਹ ਕੇ ਮੈਨੂੰ ਦਿੱਤੀਆਂ ਆਪਦੇ ਹੱਥਾਂ ਤੋਂ। ਬਿਲਕੁਲ ਇਸੇ ਤਰ੍ਹਾਂ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜਦੋਂ ਰੱਬ ਸਾਨੂੰ ਦਿੰਦਾ ਤਾਂ ਆਪਣੀ ਮਰਜ਼ੀ ਨਾਲ ਦਿੰਦਾ ਹੈ ਅਤੇ ਉਹ ਸਾਡੀ ਸੋਚ ਤੋਂ ਪਰੇ ਹੁੰਦਾ ਹੈ। ਸਾਨੂੰ ਹਮੇਸ਼ਾ ਉਸਦੀ ਮਰਜ਼ੀ ਦੇ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਪਤਾ ਉਹ ਕਿਸੇ ਦਿਨ ਸਾਨੂੰ ਪੂਰਾ ਸਮੁੰਦਰ ਦੇਣਾ ਚਾਹੁੰਦਾ ਹੋਵੇ ਤੇ ਅਸੀਂ ਆਪਣੇ ਹੱਥ 'ਤੇ ਚਮਚੀ ਲਾ ਕੇ ਖੜ੍ਹੇ ਹੋਵੇ, ਤਾਂ ਰੱਬ ਦੇ ਅਨੁਸਾਰ ਹੀ ਸਾਨੂੰ ਚੱਲਣਾ ਚਾਹੀਦਾ। ਜੇਕਰ ਵਧੀਆ ਲੱਗੀ ਕਹਾਣੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।